ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਨੌਂ ਮੰਥ ਵਾਲੇ ਪੇਪਰਾਂ ਦੀ, ਕਿ ਪੇਪਰਾਂ ਦੀ ਕਲਿੱਕ ਜਿਹੜੀ ਡੇਟ ਆ ਉਹ ਲੰਘ ਚੁੱਕੀ ਆ, ਕਿ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ, ਸਲਿੱਪਾਂ ਕਦੋਂ ਮਿਲਣਗੀਆਂ। ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਗੱਲਬਾਤ ਕਰ ਲਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਸ ਥੱਲੇ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਮਝਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਨੌਂ ਮੰਥ ਵਾਲੇ ਪੇਪਰਾਂ ਦਾ ਕੀ ਹਿਸਾਬ ਕਿਤਾਬ ਆ। ਚਲੋ ਪਹਿਲਾਂ ਆਪਾਂ ਨਾ ਥੋੜ੍ਹੇ ਕਮੈਂਟ ਹੈ, ਕਮੈਂਟਾਂ ਦਾ ਜਵਾਬ ਦੇ ਦਈਏ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਐਂਡ ਤੇ ਨੌਂ ਮੰਥ ਵਾਲੇ ਪੇਪਰਾਂ ਦੀ। ਸਭ ਤੋਂ ਪਹਿਲਾਂ ਆਪਣਾ ਸਵਾਲ ਆਇਆ, ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਇੱਕ ਸਾਲ ਵਾਲੇ ਪੇਪਰ ਫਿਲ ਕੀਤੇ ਆ, ਕਿੰਨੇ ਚਾਂਸ ਆ? ਵੀਰੇ ਜੇਕਰ ਤੁਹਾਡੇ ਪੇਪਰ ਸਾਰਾ ਕੁਝ ਸਹੀ ਹੋਊਗਾ, ਇਸ ਵਾਰ ਜਿਹੜੇ ਜਿਨ੍ਹਾਂ ਨੇ ਸਾਲ ਵਾਲੇ ਪੇਪਰ ਫਿਲ ਕੀਤੇ ਆ ਪੰਜ ਤਰੀਕ ਨੂੰ, ਉਹਨਾਂ ਦਾ ਵਧੀਆ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਮਤਲਬ ਕਿ ਪੇਪਰ ਜਿਹੜੇ ਆ ਉਹ ਓਨੇ ਜ਼ਿਆਦਾ ਨਹੀਂ ਭਰੇ ਗਏ, ਕੋਟੇ ਤੋਂ ਘੱਟ ਪੇਪਰ ਭਰੇ ਗਏ, ਇਸ ਵਾਰ ਪੇਪਰ ਨਿਕਲਣ ਦੇ ਜਿਹੜੇ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਨੌਂ ਮੰਥ ਵਾਲੇ ਪੇਪਰਾਂ ਦੀ ਅਪਡੇਟ ਦਿਓ ਵੀਰੇ ਕੋਈ। ਇਹਦੀ ਮਿੱਤਰੋ ਗੱਲਬਾਤ ਕਰਦੇ ਹਾਂ ਲਾਸਟ ਤੇ, ਨੌਂ ਮੰਥ ਵਾਲੇ ਪੇਪਰਾਂ ਬਾਰੇ ਆਪਾਂ ਲਾਸਟ ਤੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਡੋਮੈਸਟਿਕ ਪੇਪਰ ਬਾਰੇ ਦੱਸੋ ਯਾਰ। ਵੀਰੇ ਡੋਮੈਸਟਿਕ ਪੇਪਰ ਆ ਉਹਨਾਂ ਦੇ ਜੇਕਰ ਤੁਹਾਡੀ ਟਾਈਮਿੰਗ ਹੈਗੀ ਆ ਦੋ ਮਿੰਟ ਤੋਂ ਘੱਟ, ਫਿਰ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਉਹ ਜ਼ਿਆਦੇ ਵਾ। ਪਰ ਜੇਕਰ ਤੁਹਾਡੀ ਟਾਈਮਿੰਗ ਹੈਗੀ ਆ ਦੋ ਮਿੰਟ ਤੋਂ ਬਾਅਦ, ਮਤਲਬ ਕਿ ਨੌ ਵੱਜ ਕੇ ਦੋ ਮਿੰਟ ਤੋਂ ਬਾਅਦ ਹੀ ਟਾਈਮਿੰਗ ਆ, ਪੇਪਰ ਨਿਕਲਣ ਦੇ ਚਾਂਸ ਉਹਨਾਂ ਦੇ ਵੀ ਹੈਗੇ ਆ, ਪਰ ਥੋੜ੍ਹੇ ਜਿਹੇ ਘੱਟ ਵਾ ਦੂਜਿਆਂ ਦੇ ਪ੍ਰਤੀ, ਕਿਉਂਕਿ ਇਸ ਵਾਰ ਕੀ ਇਹ ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ ਆ, ਜਿਸ ਕਰਕੇ ਜਿਹੜੇ ਪੇਪਰ ਉਹਨਾਂ ਦੇ ਪਹਿਲਾਂ ਨਿਕਲਣਗੇ ਜਿਨ੍ਹਾਂ ਦੀ ਟਾਈਮਿੰਗ ਘੱਟ ਵਾ। ਉਸ ਤੋਂ ਬਾਅਦ ਜੇਕਰ ਕੋਟਾ ਮਤਲਬ ਕਿ ਉਹ 'ਚ ਕਿਸੇ ਨਾ ਕਿਸੇ ਦੀ ਆਪਾਂ ਕਹਿ ਲਈਏ ਕਿ ਗੜਬੜ ਗੁੜਬੜ ਹੋ ਗਈ ਜਾਂ ਗਲਤ ਕੁਛ ਹੋ ਗਿਆ, ਉਸ ਤੋਂ ਬਾਅਦ ਆਪਣੇ ਦੂਜੇ ਵੀਰਾਂ ਭਰਾਵਾਂ ਦੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਕੀਰ ਜੀ, ਮੈਂ ਨਵੰਬਰ 'ਚ ਪੇਪਰ ਫਿਲ ਕਿੱਦਾਂ ਪੇਪਰ ਨਵੰਬਰ 'ਚ ਪੇਪਰ ਲਗਾਏ ਸੀ, ਕਦੋਂ ਤੱਕ ਨਿਕਲ ਜਾਣਗੇ ਜ਼ਰੂਰ ਦੱਸਿਓ। ਵੀਰੇ ਨਵੰਬਰ ਦੇ ਵਿੱਚ ਇਕੱਲੀਆਂ ਫਾਈਲਾਂ ਹੀ ਰੈਡੀ ਹੋਈਆਂ ਵਾ, ਪੇਪਰ ਹੁਣ ਭਰੇ ਗਏ ਆ ਪੰਜ, ਸੱਤ ਅਤੇ ਬਾਰਾਂ ਬਾਰਾਂ ਫਰਵਰੀ ਨੂੰ। ਪੰਜ ਤਰੀਕ ਨੂੰ ਭਰੇ ਗਏ ਸਾਲ ਵਾਲੇ, ਬਾਰਾਂ ਸੱਤ ਫਰਵਰੀ ਨੂੰ ਭਰੇ ਗਏ ਡੋਮੈਸਟਿਕ ਪੇਪਰ ਅਤੇ ਬਾਰਾਂ ਫਰਵਰੀ ਨੂੰ ਭਰੇ ਗਏ ਆ ਨੌਂ ਮੰਥ ਵਾਲੇ ਪੇਪਰ ਜਿਹੜੇ ਆ ਉਹ ਹੁਣ ਨਿਕਲਣੇ ਸ਼ੁਰੂ ਹੋਣਗੇ ਇੱਕ ਡੇਢ ਮਹੀਨੇ ਤੱਕ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਭਾਜੀ ਹਜੇ ਤੱਕ ਰਿਸ਼ੀਬੂਤਾ ਨਹੀਂ ਮਿਲਿਆ, ਬੀ ਟਵੰਟੀ ਟਵੰਟੀ ਵਾਲੇ ਪੇਪਰ ਫਿਲ ਕਰਾਏ ਸੀ। ਵੀਰੇ ਰਿਸ਼ੀਬੂਤਾ ਯਾਰ ਬੜੀ ਪ੍ਰੋਬਲਮ ਜੀ ਚੱਲ ਰਹੀ ਹੈ, ਇਹਦੇ ਬਾਰੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਰਿਸ਼ੀਬੂਤਾ ਜਿਹੜੀ ਸਲਿੱਪ ਆ ਉਹ ਬੜੇ ਜਣਿਆਂ ਨੂੰ ਮਿਲੀ। ਚਲੋ ਵੇਟ ਕਰੋ, ਥੋੜ੍ਹੇ ਦੋ ਚਾਰ ਦਿਨ ਵੇਟ ਕਰਕੇ ਵੇਖੋ, ਸਲਿੱਪ ਮਿਲ ਜੂਗੀ ਤੁਹਾਨੂੰ, ਕੋਈ ਚੱਕਰ ਨਹੀਂ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਭਾਜੀ ਮੇਰੇ ਡੋਮੈਸਟਿਕ ਪੇਪਰ ਆ ਜਿਹੜੇ ਬਜ਼ੁਰਗ ਬਜ਼ੁਰਗਾਂ ਨੂੰ ਸੰਭਾਲਣ ਵਾਲੇ, ਬਟ ਕਲਿੱਕ ਹੋਣ ਤੋਂ ਬਾਅਦ ਰਸੀਦ ਨਹੀਂ ਮਿਲੀ, ਉਹ ਉਹਦਾ ਮਤਲਬ ਇਹ ਹੈ ਕਿ ਸਾਡੇ ਪੇਪਰ ਕਲਿੱਕ ਨਹੀਂ ਹੋਏ? ਨਹੀਂ ਵੀਰੇ, ਇਹਦਾ ਮਤਲਬ ਇਹ ਨਹੀਂ ਕਿ ਜੇਕਰ ਤੁਹਾਨੂੰ ਸਲਿੱਪ ਨਹੀਂ ਮਿਲੀ ਤਾਂ ਇਹਦਾ ਮਤਲਬ ਪੇਪਰ ਨਹੀਂ ਕਲਿੱਕ ਹੋਏ। ਪੇਪਰ ਇੱਦਾਂ ਹੋਰ ਵੀ ਬੜੇ ਵੀਰਾਂ ਭਰਾਵਾਂ ਨਾਲ ਹੋਇਆ ਕਿ ਪੇਪਰ ਕਲਿੱਕ ਹੋ ਗਿਆ ਪਰ ਰਸੀਦ ਨਹੀਂ ਮਿਲੀ। ਹੋ ਸਕਦਾ ਕਿ ਦੋ ਚਾਰ ਦਿਨ ਰੁਕ ਕੇ ਤੁਹਾਨੂੰ ਰਸੀਦ ਮਿਲ ਜੇ, ਇੱਦਾਂ ਕੋਈ ਚੱਕਰ ਨਹੀਂ ਹੈ ਕਿ ਰਸੀਦ ਤੁਹਾਨੂੰ ਨਹੀਂ ਮਿਲੀ ਤੇ ਤੁਹਾਡੇ ਪੇਪਰ ਨਹੀਂ ਕਲਿੱਕ ਹੋਏ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਬ్రో ਸਾਡੇ ਪੇਪਰ ਭਰੇ ਸੀ ਨੌਂ ਮੰਥ ਵਾਲੇ ਅਕਤੂਬਰ ਵਿੱਚ, ਕਦੋਂ ਨਿਕਲਣਗੇ? ਵੀਰੇ ਅਕਤੂਬਰ 'ਚ ਕੋਈ ਵੀ ਫਲੂਸੀ ਓਪਨ ਨਹੀਂ ਹੋਈ ਸੀ। ਜੇਕਰ ਤੁਹਾਡੇ ਕਿਸੇ ਮਾਲਕ ਨੇ ਤੁਹਾਡੇ ਦੋ ਹਜ਼ਾਰ ਜਿਹੜੇ ਚੌਵੀ ਵਾਲੇ ਪੇਪਰ ਉਹਨਾਂ ਵਿੱਚ ਭਰਤੇ ਹੋਣ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਅਕਤੂਬਰ ਵਿੱਚ ਉਂਝ ਨਵੀਂ ਫਲੂਸੀ ਕੋਈ ਓਪਨ ਨਹੀਂ ਹੋਈ ਸੀ। ਅਤੇ ਜੇਕਰ ਤੁਹਾਡੇ ਪੇਪਰ ਭਰੇ ਗਏ ਅਕਤੂਬਰ ਦੇ ਵਿੱਚ, ਫਿਰ ਤਾਂ ਬਹੁਤ ਘੱਟ ਚਾਂਸ ਵਾ ਪੇਪਰ ਨਿਕਲਣੇ, ਕਿਉਂਕਿ ਪੇਪਰ ਜਿਹੜੇ ਆ ਉਹ ਪਿਛਲੇ ਸਾਲ ਮਤਲਬ ਕਿ ਪਿਛਲੇ ਸਾਲ ਵਾਲੀ ਫਲੂਸੀ 'ਚ ਭਰੇ ਗਏ ਹੋਣੇ। ਅਤੇ ਨੋਰਮਲੀ ਗੱਲ ਜਿਨ੍ਹਾਂ ਨੇ ਜਦੋਂ ਕਲਿੱਕ ਡੇਟ ਸੀ ਉਦੋਂ ਨਹੀਂ ਨਿਕਲੇ, ਉਹਨਾਂ ਨੇ ਭਰੇ, ਉਹਨਾਂ ਦੇ ਕਈਆਂ ਦੇ ਨਿਕਲੇ, ਤੁਹਾਡੇ ਕਿੱਥੋਂ ਨਿਕਲ ਜਾਣਗੇ ਜਿਨ੍ਹਾਂ ਨੇ ਮਤਲਬ ਕਿ ਇੰਨੇ ਚਿਰ ਬਾਅਦ ਭਰੇ ਗਏ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਵੀਹ ਦਿਨ ਹੋ ਗਏ ਵਾ, ਵੀਜ਼ਾ ਕਦੋਂ ਤੱਕ ਆਊਗਾ, ਆ ਸਕਦਾ? ਦਿੱਲੀ ਐਮਬੈਸੀ ਵਿੱਚ ਫਿੰਗਰ ਹੋਏ ਸੀ ਨੌਂ ਮੰਥ ਵਾਲੇ ਪੇਪਰਾਂ ਦੇ। ਵੀਰੇ ਥੋੜ੍ਹੀ ਜਿਹੀ ਵੇਟ ਕਰ ਲਓ, ਹਾਲੇ ਬੜੇ ਵੀਰ ਭਰਾ ਬੈਠੇ ਆ, ਕਈਆਂ ਨੂੰ ਤੇ ਦੋ ਦੋ ਮਹੀਨੇ ਹੋ ਗਏ ਆ ਪਰ ਉਹਨਾਂ ਦਾ ਵੀਜ਼ਾ ਨਹੀਂ ਆਇਆ। ਥੋੜ੍ਹੀ ਤੁਸੀਂ ਵੇਟ ਕਰੋ, ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜਾ ਵਾ ਵੀਜ਼ਾ ਤੁਹਾਡੇ ਲੱਗਣ ਦੇ ਜਿਹੜੇ ਚਾਂਸ ਉਹ ਹੈਗੇ ਆ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਬਾਈ ਜਿਹੜੇ ਅੱਜ ਕਲਿੱਕ ਹੋਣੇ ਸੀ ਨੌਂ ਮੰਥ ਵਾਲੇ ਦੱਸਿਓ ਸਹੀ ਸਹੀ ਸਲਾਮ ਕਲਿੱਕ ਹੋਏ ਆ? ਹਾਂਜੀ ਵੀਰੇ, ਪੇਪਰ ਜਿਹੜੇ ਆ ਨੌਂ ਮੰਥ ਵਾਲੇ ਹਾਂਜੀ ਹੋ ਗਿਆ ਕਲਿੱਕ, ਅੱਜ ਨਹੀਂ ਹੋਏ, ਹੁਣ ਮਤਲਬ ਕਿ ਟਾਈਮ ਲੰਘ ਗਿਆ, ਹੁਣ ਮਤਲਬ ਕਿ ਅੱਜ ਤਾਂ ਚਲੋ ਹੋ ਗਈ ਆ ਤੇ ਤਰੀਕ, ਕੱਲ੍ਹ ਪੇਪਰ ਜਿਹੜੇ ਆ ਉਹ ਕਲਿੱਕ ਹੋਏ ਸੀ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਸਾਲ ਵਾਲੇ ਪੇਪਰਾਂ ਦੀ ਸਲਿੱਪ ਕਦੋਂ ਤੱਕ ਮਿਲ ਜੂਗੀ? ਏਜੰਟ ਨੂੰ ਪੁੱਛਿਆ ਸੀ, ਉਹ ਕਹਿੰਦਾ ਹਾਲੇ ਸਲਿੱਪ ਆਈ ਨਹੀਂ। ਵੀਰੇ ਥੋੜ੍ਹੀ ਜਿਹੀ ਵੇਟ ਕਰੋ, ਬੜੇ ਜਣਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਸਲਿੱਪ ਦੀ ਕਿ ਸਲਿੱਪ ਨਹੀਂ ਮਿਲ ਰਹੀ, ਥੋੜ੍ਹੀ ਜਿਹੀ ਤੁਸੀਂ ਵੇਟ ਕਰੋ, ਸਲਿੱਪ ਸਲਿੱਪ ਤੁਹਾਨੂੰ ਮਿਲ ਜੂਗੀ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਵੀਰ ਜੀ ਵਰਕ ਵੀਜ਼ਾ ਹੋਵੇ ਯੂਰਪ ਯੂਰਪ ਕੀ ਅਦਰ ਕੰਟਰੀ ਮੈਂ ਵੀ ਟੂਰ ਟਰੈਵਲ ਕਰਨ ਜਾ ਸਕਦੇ ਆ? ਹਾਂਜੀ ਵੀਰੇ, ਜੇਕਰ ਤੁਹਾਡਾ ਨੌਂ ਮੰਥ ਵਾਲਾ ਜਾਂ ਤੁਹਾਡੇ ਕੋਲ ਸਾਲ ਵਾਲਾ ਵੀਜ਼ਾ ਵਾ, ਤੁਸੀਂ ਟਰੈਵਲ ਕਰ ਸਕਦੇ ਜੇ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਐਲ ਐਫ ਈ ਵਾਲੇ ਪੇਪਰਾਂ ਬਾਰੇ ਦੱਸਿਓ ਕੁਝ, ਵੀਜ਼ਾ ਲੱਗ ਜਾ ਲੱਗਾ ਕਿਸੇ ਦਾ ਕਿ ਨਹੀਂ, ਰੀਜਨ ਆ ਜੋ ਕੀ ਹਿਸਾਬ ਕਿਤਾਬ ਹੈ? ਵੀਰੇ ਇਹਦੇ ਬਾਰੇ ਯਾਰ ਵੀ ਪਹਿਲਾਂ ਤਾਂ ਬੜੇ ਜਣੇ ਰਿਫਿਊਜੀ ਪਾਏ, ਉਹਨਾਂ ਨੇ ਵੀਜ਼ਾ ਨਹੀਂ ਲਾਇਆ ਕਿਸੇ ਦਾ, ਪਰ ਹੁਣ ਦਾ ਪਤਾ ਨਹੀਂ ਕਿ ਕੀ ਹਿਸਾਬ ਕਿਤਾਬ ਚੱਲ ਰਿਹਾ, ਕਿ ਵੀਜ਼ਾ ਲੱਗ ਰਿਹਾ ਵਾ ਜਾਂ ਰਿਫਿਊਜੀ ਪੈ ਰਹੀ ਹੈ। ਜੇ ਕਿਸੇ ਵੀਰ ਭਰਾ ਦਾ ਵੀਜ਼ਾ ਜਾਂ ਰਿਫਿਊਜੀ ਪਈ ਹੋਵੇ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਜਾਂ ਜਿਹੜਾ ਵੀਰ ਭਰਾ ਆ ਇਹਦੀ ਪਤਾ ਨਹੀਂ ਮੇਰੇ ਹਿਸਾਬ ਨਾਲ ਜੁਲਾਈ ਦੀ ਆਖਣ ਦਿਆ ਕਿ ਇਹਦੀ ਅਪੋਇੰਟਮੈਂਟ ਆ, ਜੂਨ ਦੀ ਪਤਾ ਨਹੀਂ ਜੁਲਾਈ ਦੀ ਆਖਣ ਦਿਆ ਵਾ, ਅਤੇ ਉਦੋਂ ਉਹਨੇ ਵੀਰ ਭਰਾ ਨੇ ਜਾਣਾ ਵਾ। ਜੇਕਰ ਉਹਨੂੰ ਪਤਾ ਲੱਗ ਜੇ ਕਿ ਕੀ ਹਿਸਾਬ ਕਿਤਾਬ ਚੱਲ ਰਿਹਾ ਪ੍ਰੋਸੈਸਿੰਗ ਦਾ ਤਾਂ ਜ਼ਿਆਦਾ ਵਧੀਆ ਹੁੰਦਾ ਵਾ। ਉਸ ਤੋਂ ਬਾਅਦ ਸਾਲ ਵਾਲੇ ਪੇਪਰ ਕਬ ਭਰੇ ਜਾਤੇ ਹੈਂ? ਵੀਰੇ ਪੇਪਰ ਜਿਹੜੇ ਆ ਉਹ ਭਰੇ ਗਏ, ਕਲਿੱਕ ਡੇਟ ਉਹਨਾਂ ਨੇ ਰੱਖੀ ਸੀ ਪੰਜ ਤਰੀਕ ਨੂੰ, ਪੰਜ ਤਰੀਕ ਨੂੰ ਪੇਪਰ ਜਿਹੜੇ ਆ ਇਹ ਭਰੇ ਗਏ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਭਾਜੀ ਫੈਮਿਲੀ ਅਪੁਆਇੰਟ ਬਾਰੇ ਬਾਰੇ ਕੁਛ ਦੱਸਿਓ, ਓਪਨ ਕਦੋਂ ਹੋਣੀ ਆ? ਵੀਰੇ ਕੁਝ ਹੀ ਨਹੀਂ ਪਤਾ, ਕਿਉਂਕਿ ਦੱਸਦੇ ਹੀ ਨਹੀਂ ਆ ਕੁਝ ਜੋ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਕਦੋਂ ਓਪਨ ਹੋਣੀਆਂ ਵਾ, ਪਰ ਜਦੋਂ ਹੀ ਓਪਨ ਹੋਣਗੀਆਂ ਆਪਾਂ ਨੂੰ ਜੇਕਰ ਪਤਾ ਲੱਗਾ ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ ਕਿ ਅਪੁਆਇੰਟਮੈਂਟਾਂ ਓਪਨ ਵਾ, ਤੁਸੀਂ ਚੁੱਕ ਸਕਦੇ ਜੇ ਅਪੁਆਇੰਟਮੈਂਟਾਂ।
ਲਓ ਵੀ ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਨੌਂ ਮੰਥ ਵਾਲੇ ਪੇਪਰਾਂ ਦੇ। ਕੁਝ ਕਮੈਂਟ ਵੀ ਆਏ ਸੀ ਵਿੱਚ, ਚਲੋ ਮੈਂ ਉਹ ਛੱਡ ਦੇ ਕਮੈਂਟ, ਮੈਂ ਕਿਹਾ ਚਲੋ ਐਂਡ ਤੇ ਇਕੱਠਾ ਹੀ ਜਵਾਬ ਦੇਣਾ, ਕਿਉਂਕਿ ਸਾਰੇ ਵੀਰਾਂ ਭਰਾਵਾਂ ਦਾ ਸਵਾਲ ਸੇਮ ਹੀ ਕਿ ਨੌਂ ਮੰਥ ਵਾਲੇ ਪੇਪਰ ਭਰੇ ਗਏ ਆ। ਪਹਿਲਾ ਸਵਾਲ ਹੈਗਾ ਸੀ ਪੇਪਰ ਨਿਕਲਣੇ ਕਦੋਂ Start ਹੋਣਗੇ। ਦੂਜਾ ਸਵਾਲ ਉਹਨਾਂ ਦਾ ਹੈਗਾ ਵਾ ਇਹਦੇ ਵਿੱਚ ਕਮੈਂਟ ਦੇ ਵਿੱਚ ਕਿ Slip ਨਹੀਂ ਮਿਲੀ। ਇਹਨਾਂ ਦੋਵਾਂ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਤਾਂ ਜਿਨ੍ਹਾਂ ਨੇ ਪੇਪਰ ਭਰੇ ਆ, Slip ਕਿਉਂ ਨਹੀਂ ਮਿਲੀ? Slip ਦੋ ਚਾਰ ਦਿਨ ਵੇਟ ਕਰੋ, ਤੁਹਾਨੂੰ ਨੋਰਮਲੀ ਗੱਲ Slip ਮਿਲ ਜੂਗੀ, ਉਹ ਕੋਈ ਚੱਕਰ ਨਹੀਂ ਹੁੰਦਾ, ਐਡੀ ਕੋਈ ਗੱਲਬਾਤ ਨਹੀਂ ਕਿ Slip ਤੁਹਾਨੂੰ ਨਹੀਂ ਮਿਲੀ, ਤੁਹਾਡੇ ਪੇਪਰ ਨਹੀਂ ਨਿਕਲਣੇ ਜਾਂ ਤੁਹਾਡੇ ਪੇਪਰ ਫਿਲ ਨਹੀਂ ਹੋਏ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ। ਤੁਸੀਂ ਦੋ ਚਾਰ ਦਿਨ ਵੇਟ ਕਰੋ, ਤੁਹਾਨੂੰ Slip ਮਿਲ ਮਿਲ ਜੂਗੀ। ਬਸ ਤੁਸੀਂ ਬਸ ਆਪਣੇ ਏਜੰਟ ਨੂੰ ਇਹ ਗੱਲ ਕਹੀ ਜਾਓ ਕਿ ਮੈਨੂੰ Slip ਚਾਹੀਦੀ, ਮੈਨੂੰ Slip ਚਾਹੀਦੀ ਹੈ, ਉਹ ਬਾਅਦ ਤੁਹਾਨੂੰ ਆਪੇ ਸੈਂਡ ਕਰੂਗਾ ਉਹ। ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਈਏ ਕਿ ਜਿਹੜੇ ਪੇਪਰ ਆ ਇਹ ਨਿਕਲਣੇ ਕਦੋਂ ਸ਼ੁਰੂ ਹੋਣੇ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੱਜ ਤੁਸੀਂ ਇੱਕ ਮਹੀਨੇ ਬਾਅਦ ਜਿਹੜੇ ਵਾ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ, ਮਤਲਬ ਕਿ ਚਾਂਸ ਕਹਿ ਲਓ ਜਾਂ ਆਪਾਂ ਕਹਿ ਲਈਏ ਕਿ ਪੇਪਰ ਜਿਹੜੇ ਨਿਕਲਣੇ ਆ Start ਹੋਣੇ ਆ, ਇੱਕ ਮਹੀਨੇ ਤੋਂ ਬਾਅਦ ਹੀ ਪੇਪਰ ਨਿਕਲਣ ਦੇ ਜਿਹੜੇ Start ਹੋਣੇ ਆ, ਇੱਕ ਡੇਢ ਮਹੀਨਾ ਵੀ ਆਪਾਂ ਕਹਿ ਸਕਦੇ ਹਾਂ, ਮਤਲਬ ਕਿ ਇੱਕ ਮਹੀਨਾ ਦੇ ਪੰਦਰਾਂ ਦਿਨ ਵੀ ਆਪਾਂ ਕਹਿ ਸਕਦੇ ਹਾਂ ਕਿ ਪੇਪਰ ਨਿਕਲਣ ਵਿੱਚ ਲੱਗ ਸਕਦੇ ਆ। ਹੁਣ ਜਿਹੜਾ ਨੋਰਮਲੀ ਟਾਈਮ ਉਹਨਾਂ ਨੇ ਲਿਖਿਆ ਹੁੰਦਾ ਵਾ ਉਹ ਇੱਕ ਦਿਨ ਇੱਕ ਮਹੀਨੇ ਦਾ ਹੁੰਦਾ ਵਾ, ਪਰ ਇੱਕ ਮਹੀਨੇ ਤੋਂ ਪਲੱਸ ਹੀ ਟਾਈਮ ਲੱਗਦਾ ਹੁੰਦਾ ਵਾ ਜਦੋਂ ਪੇਪਰ ਨਿਕਲਣੇ ਸ਼ੁਰੂ ਹੁੰਦੇ। ਪਰ ਜਦੋਂ ਇੱਕ ਵਾਰੀ ਪੇਪਰ ਨਿਕਲਣੇ ਸ਼ੁਰੂ ਹੋ ਜਾਂਦੇ ਆ, ਉਸ ਤੋਂ ਬਾਅਦ ਪੇਪਰ ਲਗਾਤਾਰ ਨਿਕਲੀ ਹੀ ਜਾਂਦੇ ਵਾ, ਡੇਲੀ ਨਿਕਲੀ ਜਾਂਦੇ ਆ। ਅੱਜ ਨਿਕਲ ਜਾਣੇ ਆ ਸੌ, ਕੱਲ੍ਹ ਨੂੰ ਫਿਰ ਸੌ, ਫਿਰ ਨੱਬੇ, ਫਿਰ ਪੰਜਾਹ, ਫਿਰ ਸੱਠ, ਇਹਦਾ ਪੇਪਰ ਬਾਅਦ ਵਿੱਚ ਨਿਕਲ ਹੀ ਜਾਣੇ ਵਾ। ਜਦੋਂ ਨਿਕਲਣੇ ਸ਼ੁਰੂ ਇੱਕ ਵਾਰੀ ਬਸ ਹੋ ਗਏ, ਉਸ ਤੋਂ ਬਾਅਦ ਪੇਪਰ ਜਿਹੜੇ ਵਾ ਜਿਨ੍ਹਾਂ ਦਾ ਸਾਰਾ ਕੁਝ ਸਹੀ ਹੋ ਗਿਆ, ਉਹਨਾਂ ਦੇ ਪੇਪਰ ਜਿਹੜੇ ਆ ਨਿਕਲੀ ਹੀ ਜਾਣੇ ਵਾ, ਕੀ ਨੌਂ ਮੰਥ ਵਾਲੇ, ਕੀ ਸਾਲ ਵਾਲੇ ਅਤੇ ਕੀ ਡੋਮੈਸਟਿਕ ਪੇਪਰ ਆ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ subscribe ਕਰਨਾ ਨਾ ਭੁੱਲਿਓ ਅਤੇ Instagram 'ਤੇ ਵੀ ਫੋਲੋ ਕਰ ਲਿਓ, ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।